ਹੁਣ indian railway ਵਿੱਚ ਸਭ ਨੂੰ ਮਿਲੇਗੀ ਆਰਾਮਦਾਇਕ ਜਗ੍ਹਾ। 1 ਲੱਖ ਕਰੋੜ ਰੁਪਏ ਖਰਚ ਕਰਕੇ ਬਣਾਇਆ ਜਾ ਰਿਹਾ ਹੈ ਨਵਾਂ ਨਿਯਮ। ਕੀ ਤੁਸੀਂ ਵੀ ਹੋ ਇਸ ਨਿਯਮ ਦੇ ਹੱਕ ਵਿੱਚ? ਸਾਂਝੇ ਕਰੋ ਆਪਣੇ ਵਿਚਾਰ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Daily Post Punjabi, ਮੈਂ ਆਂਚਲ ਜੱਗੀ। 1 ਲੱਖ ਕਰੋੜ ਰੁਪਏ ਖਰਚ ਕੇ indian railway ਨਿਯਮ ਬਣਾਉਣ ਜਾ ਰਿਹਾ। ਆਪ ਸਭ ਦੇ ਲਈ, ਜਿਹੜੇ ਵੀ ਲੋਕ ਰੇਲਵੇ ਦੇ ਵਿੱਚ ਸਫ਼ਰ ਕਰਦੇ ਨੇ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਕਰਨਗੇ। ਹੁਣ ਦੇਖਣਾ ਇਹ ਹੈ ਕਿ ਆਉਣ ਵਾਲੇ ਸਮੇਂ ਵਿੱਚ ਇਸ ਨਿਯਮ ਦਾ ਕੀ ਜੋ ਹੈ ਫਾਇਦਾ ਹੁੰਦਾ ਹੈ। ਇਸ ਦਾ ਮਕਸਦ ਸਿਰਫ ਇਹੀ ਹੈ ਕਿ ਵੇਟਿੰਗ ਟਿਕਟਾਂ ਦਾ ਜੋ ਸਾਰਾ ਪੂਰੀ ਸਮੱਸਿਆ ਨੂੰ ਇਸ ਦਾ ਹੱਲ ਕੱਢਿਆ ਜਾਵੇ, ਇਸ ਦਾ ਝੰਜਟ ਜੋ ਹੈ ਦੂਰ ਕੀਤਾ ਜਾਵੇ। ਤਾਂ ਹੁਣ ਸੁਣਦੇ ਹਾਂ ਇਸ ਪੂਰੀ ਖਬਰ ਦੇ ਵਿੱਚ ਕਿ ਉਹ ਨਿਯਮ ਕੀ ਹੈ ਤੇ ਆਪਣੇ ਵਿਚਾਰ ਕਮੈਂਟਾਂ ਦੇ ਵਿੱਚ ਸਾਂਝੇ ਕਰਨੇ ਨਾ ਭੁੱਲਣਾ। ਦੇਸ਼ ਦੇ ਵਿੱਚ ਹਰ ਰੋਜ਼ ਕਰੋੜਾਂ ਯਾਤਰੀ ਭਾਰਤੀ ਰੇਲ ਗੱਡੀਆਂ ਦੇ ਵਿੱਚ ਸਫ਼ਰ ਕਰਦੇ ਹਨ। ਭਾਰਤੀ ਰੇਲਵੇ ਦਾ ਇੱਕ ਵੱਡਾ ਨੈਟਵਰਕ ਦੇਸ਼ ਭਰ ਦੇ ਵਿੱਚ ਫੈਲਿਆ ਹੋਇਆ ਹੈ। ਇਸ ਕਾਰਨ ਇਸ ਨੂੰ ਦੇਸ਼ ਦੀ ਜੀਵਨ ਰੇਖਾ ਵੀ ਕਿਹਾ ਜਾਂਦਾ ਹੈ। ਯਾਤਰਾ ਦੌਰਾਨ ਯਾਤਰੀਆਂ ਨੂੰ ਕਿਸੇ ਕਿਸਮ ਦੀ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ, ਇਸ ਨੂੰ ਦੇਖਦੇ ਹੋਏ ਭਾਰਤੀ ਰੇਲਵੇ ਦੇਸ਼ ਭਰ ਦੇ ਵਿੱਚ ਹਜ਼ਾਰਾਂ ਟ੍ਰੇਨਾਂ ਦਾ ਸੰਚਾਲਨ ਕਰ ਰਿਹਾ ਹੈ। ਫਿਲਹਾਲ ਟ੍ਰੇਨਾਂ ਦੇ ਵਿੱਚ ਭਾਰੀ ਭੀੜ ਨੂੰ ਦੇਖਦੇ ਹੋਏ ਟ੍ਰੇਨਾਂ ਦੀ ਇਹ ਗਿਣਤੀ ਕਾਫੀ ਨਹੀਂ ਹੈ। ਅਜਿਹੇ ਵਿੱਚ ਕਈ ਵਾਰ ਯਾਤਰੀਆਂ ਨੂੰ ਘਰ ਜਾਣ ਦੇ ਲਈ ਕਨਫਰਮ ਟਿਕਟ ਨਹੀਂ ਮਿਲਦੀ। ਇਸ ਕਾਰਨ ਉਹ ਵੇਟਿੰਗ ਲਿਸਟ ਦੀਆਂ ਟਿਕਟਾਂ ਖਰੀਦਣ ਦੇ ਲਈ ਮਜਬੂਰ ਹੋ ਜਾਂਦੇ ਨੇ। ਕੀ ਤੁਹਾਨੂੰ ਪਤਾ ਹੈ ਕਿ ਭਾਰਤੀ ਰੇਲਵੇ ਇੱਕ ਬਹੁਤ ਹੀ ਖਾਸ ਯੋਜਨਾ ਬਣਾ ਰਿਹਾ, ਜਿਸ ਦਾ ਉਦੇਸ਼ ਜੋ ਹੈ ਯਾਤਰੀਆਂ ਦੇ ਲਈ ਵੇਟਿੰਗ ਟਿਕਟਾਂ ਦੀ ਸਮੱਸਿਆ ਨੂੰ ਖਤਮ ਕਰਨਾ, ਇਸ ਝੰਜਟ ਤੋਂ ਦੂਰ ਕਰਨਾ ਹੈ? ਆਓ ਜਾਣ ਲੈਂਦੇ ਹਾਂ ਇਸ ਬਾਰੇ ਥੋੜੇ ਜਿਹੇ ਵਿਸਤਾਰ ਦੇ ਨਾਲ। ਰੇਲਵੇ ਯਾਤਰੀਆਂ ਨੂੰ ਵੇਟਿੰਗ ਲਿਸਟ ਤੋਂ ਮੁਕਤ ਕਰਨ ਦੇ ਲਈ ਵਿਸ਼ੇਸ਼ ਯੋਜਨਾ ਬਣਾਈ ਜਾ ਰਹੀ ਹੈ। ਤਾਂ ਇਸ ਤਹਿਤ ਉਹ 1 ਲੱਖ ਕਰੋੜ ਰੁਪਏ ਖਰਚ ਕਰੇਗਾ। ਤਾਂ ਮੀਡੀਆ ਰਿਪੋਰਟਾਂ ਦੀ ਮੰਨੀਏ ਤਾਂ ਰੇਲਵੇ ਪੁਰਾਣੇ ਸਟਾਕ ਦੀਆਂ ਟ੍ਰੇਨਾਂ ਨੂੰ ਬਦਲ ਦੇਵੇਗਾ। ਇਸ ਦੇ ਨਾਲ ਟ੍ਰੇਨਾਂ ਦੀ ਗਿਣਤੀ ਵਧੇਗੀ। ਇਸ ਕਾਰਨ ਟ੍ਰੇਨਾਂ ਦੇ ਵਿੱਚ ਯਾਤਰੀਆਂ ਦੇ ਲਈ ਕਾਫੀ ਸੀਟਾਂ ਰਹਿ ਜਾਣਗੀਆਂ। ਇਸ ਕਾਰਨ ਕਨਫਰਮ ਸੀਟ ਬੁੱਕ ਕਰਨ ਦੀ ਸੰਭਾਵਨਾ ਕਾਫੀ ਵੱਧ ਜਾਵੇਗੀ। ਤੇ ਕਨਫਰਮ ਸੀਟ ਜੋ ਹੈ ਬੁੱਕ ਕਰਨ ਦੀ ਸੰਭਾਵਨਾ ਵਧਣ ਤੋਂ ਬਾਅਦ ਦੇਖਿਆ ਜਾਂਦਾ ਕਿ ਮੀਡੀਆ ਰਿਪੋਰਟਾਂ ਮੁਤਾਬਕ ਹਰ ਸਾਲ ਭਾਰਤੀ ਟ੍ਰੇਨਾਂ ਦੇ ਵਿੱਚ 700 ਕਰੋੜ ਯਾਤਰੀ ਸਫ਼ਰ ਕਰਦੇ ਹਨ। ਅੰਦਾਜ਼ਾ ਇਹ ਹੈ ਸਾਲ 2030 ਤੱਕ ਇਹ ਗਿਣਤੀ ਵੱਧ ਕੇ 1000 ਕਰੋੜ ਤੱਕ ਹੋ ਸਕਦੀ ਹੈ ਤੇ ਹੋ ਵੀ ਜਾਵੇਗੀ। ਅਜਿਹੇ ਦੇ ਵਿੱਚ ਯਾਤਰੀਆਂ ਦੀ ਵੱਧਦੀ ਗਿਣਤੀ ਦੇ ਮੱਦੇਨਜ਼ਰ ਟ੍ਰੇਨਾਂ ਦੀ ਗਿਣਤੀ ਵਧਾਉਣਾ ਬਹੁਤ ਜ਼ਰੂਰੀ ਹੋ ਗਿਆ। ਅਜਿਹੇ ਵਿੱਚ ਰੇਲ ਮੰਤਰੀ ਮੁਤਾਬਕ ਜੇ ਟ੍ਰੇਨਾਂ ਦੀ ਗਿਣਤੀ 30% ਤੱਕ ਵੱਧ ਜਾਂਦੀ ਹੈ, ਅਜਿਹੇ ਵਿੱਚ ਵੇਟਿੰਗ ਟਿਕਟਾਂ ਦੀ ਸਮੱਸਿਆ ਖਤਮ ਹੋ ਜਾਵੇਗੀ। ਤੁਹਾਨੂੰ ਇਹ ਉਪਰਾਲਾ, ਇਹ ਜੋ ਹੈ ਨਿਯਮ ਕਿਸ ਤਰੀਕੇ ਦਾ ਲੱਗਦਾ ਹੈ? ਇਹ ਸਹੀ ਹੈ ਜਾਂ ਗਲਤ? ਰੇਲਵੇ ਦੇ ਵੱਲੋਂ, ਭਾਰਤੀ ਰੇਲਵੇ ਦੇ ਵੱਲੋਂ ਇਹ ਸਹੀ ਕਦਮ ਚੁੱਕਿਆ ਜਾ ਰਿਹਾ ਹੈ? ਕਦਮ ਤਾਂ ਵੈਸੇ ਜੋ ਹੈ ਗੱਲ ਕਰੀਏ ਤਾਂ ਜਨਤਾ ਦੇ ਲਈ, ਤੁਹਾਡੇ ਲਈ ਜੋ ਸੁਣ ਰਹੇ ਨੇ, ਜੋ ਟ੍ਰੇਨਾਂ 'ਚ ਸਫ਼ਰ ਕਰ ਰਹੇ ਨੇ, ਉਹਨਾਂ ਦੇ ਲਈ ਚੱਕਿਆ ਜਾ ਰਿਹਾ ਹੈ। ਤੇ ਦੇਖਦੇ ਹਾਂ ਕਿ ਕਿਤੇ ਤੱਕ ਜੋ ਹੈ ਸਮੱਸਿਆ ਘਟਦੀ ਹੈ, ਵੇਟਿੰਗ ਲਿਸਟ ਦੀ ਕਿਤੇ ਤੱਕ ਸਮੱਸਿਆ ਘਟਦੀ ਹੈ, ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗ ਜਾਏਗਾ। ਪਰ ਇਹ ਫੈਸਲਾ ਜੋ ਸਹੀ ਹੈ ਜਾਂ ਗਲਤ, ਉਹ ਤੁਸੀਂ ਫੈਸਲਾ ਕਰਨਾ ਹੈ ਤੇ ਕਮੈਂਟਾਂ ਦੇ ਵਿੱਚ ਜ਼ਰੂਰ ਸਾਂਝਾ ਕਰਨਾ ਤਾਂ ਕਿ ਪਤਾ ਲੱਗ ਸਕੇ ਕਿ ਕਿੰਨੇ ਕੁ ਲੋਕ ਨੇ ਇਸ ਨਿਯਮ ਦੇ ਲਈ ਜੋ ਪੈਸੇ ਖਰਚੇ ਜਾ ਰਹੇ ਨੇ, ਨਿਯਮ ਬਣਾਇਆ ਜਾ ਰਿਹਾ, ਉਸਦੇ ਹੱਕ ਦੇ ਵਿੱਚ ਨੇ।